ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਸਾਰੇ ਵੀਰ ਭਰਾ। ਵੀਡੀਓ ਨਾਲ ਜੁੜ ਜਾਓ ਤਾਜੇ ਤਾਜੇ ਰੇਟ ਵਿਖਾਉਣ ਲਈ ਜਿਹੜੇ ਤੇ ਰੋਜ਼ ਦੀ ਤਰ੍ਹਾਂ ਨੂੰ ਹਾਜ਼ਰ ਹੁੰਨੇ ਆ ਬਾਈ। ਬੋਲੀ ਜਿਹੜੀ ਵੇਖ ਲਓ ਸਟਾਰਟ ਆ ਤੇ ਨਗ ਵੇਖ ਕੇ ਕਿੱਥੋਂ ਕਿੰਨੇ ਕੁ ਆਏ ਆ ਤੇ ਰੇਟ ਵੇਖ ਕੇ ਕਿੱਥੋਂ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਜਾਂਦਾ ਹੈਗਾ ਰੇਟ, ਜਿਹੜਾ ਉਹੀ ਜਿਹੜਾ ਛੇ ਸੌ ਤੱਕ ਜਿਹੜਾ ਅੱਜ ਅੱਜ ਦਾ ਰੇਟ ਵੇਹਣੇ ਆ ਬਾਈ। ਊਂ ਜਿਹੜਾ ਰੇਟ ਚੱਲੀ ਜਾਂਦਾ ਛੇ ਸੌ ਰੁਪਈਆ ਕੱਲ੍ਹ ਦਾ ਰੇਟ।
ਵਧੀਆ ਟਰਾਲਾ, ਵਧੀਆ ਟਰਾਲਾ।
ਤੂੜੀ ਚੰਗੀ ਹੈ ਨਾ।
ਪਹਿਲਾਂ ਵੀ ਟਿੱਬੀ ਜਾਊਗਾ ਫਿਰ ਤਾਂ ਬੋਲਾਂਗੇ।
ਟਰਾਲੀ ਕਿਹਦੀ ਵੀਰੇ? ਆਹ ਟਰਾਲੀ
ਹਾਂ ਹਾਂ,
ਬਾਈ ਸਿੰਧਮਾ ਦੇ ਨਾਲ ਟਿੱਬੀ ਆ, ਉੱਥੇ ਜਾਏਗਾ?
ਇਹ ਬਾਬੇ ਦੀ ਜਗ੍ਹਾ ਰੋਡੇ ਸ਼ਾਹ ਦੀ।
ਸੜਕ ਦੇ ਉੱਥੋਂ ਸੜਕ ਮੁੜਦੀ ਨਾਲ ਹੀ ਕਿਰਾਇਆ ਮਿਲੂਗਾ ਤਿੰਨ ਸੌ ਰੁਪਈਆ।
ਕਿਰਾਇਆ ਮਿਲੂਗਾ।
ਐਸੇ ਦਿੰਦੇ ਨਾ ਤੁਸੀਂ।
ਹਾਂ ਹਾਂ, ਤਿੰਨ ਸੌ ਜਾਊ।
ਹਾਂਜੀ, ਜਾਏਗਾ? ਜਾਊਗਾ ਜੀ, ਬੋਲੋ।
ਲੱਖ ਚਾਰ ਸੌ।
ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪੰਜ ਸੌ ਪਝੱਤਰ। ਬੋਲਣਾ ਬਾਈ ਕਿ ਨਾ? ਪੰਜ ਸੌ ਪਝੱਤਰ ਰੁਪਏ ਬਾਈ ਜੀ। ਸਿੰਧਵੀਂ, ਹਾਂਜੀ, ਸਿੰਧਵੀਂ ਜਾਊਗੀ ਦੋ ਸੌ।
ਲੈ ਬਈ ਮਿੱਤਰਾ, ਅੱਜ ਦਾ ਰੇਟ ਹੀ ਲੱਗ ਗਿਆ ਜਿਹੜਾ ਪਹਿਲੇ ਨਗ ਦਾ ਰੇਟ ਬਣ ਗਿਆ ਪੰਜ ਸੌ ਤੇ ਪਝੱਤਰ ਰੁਪਈਏ। ਕਿਆ ਬਾਤ ਹੈ। ਤੇ ਦੂਸਰੇ ਨਗ ਦਾ ਰੇਟ ਵਿਣੇ ਆ। ਨਗ ਜਿਹੜੇ ਆਏ ਆ ਬਈ ਦੋ ਦੋ ਚਾਰ ਛੇ ਸੱਤ ਅੱਠ ਨੌ ਦਸ, ਦਸ ਨਗ ਜਿਹੜੇ ਅੱਜ ਫੇਰ ਆਏ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਲਓ ਜੀ, ਦੂਸਰੇ ਨਗ ਦਾ ਰੇਟ ਵੇਖ ਗਏ, ਆਜੋ ਮਿੱਤਰੋ।
ਜੇ ਜਾਣਾ ਤਾਂ ਬਈ ਦਸ ਸੌ,
ਨਹੀਂ ਨਹੀਂ, ਗਾਂਹ ਨਹੀਂ, ਗਾਂਹ ਨਹੀਂ, ਗਾਂਹ ਨਹੀਂ, ਨਾ ਨਾ ਬੰਦਾ ਨਾਲ ਜਾਊਗਾ, ਕੋਈ ਗੱਲ ਨਹੀਂ।
ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੰਜ ਸੌ ਪੰਜ, ਪੰਜ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਪੰਜ ਸੌ ਪਚਵੰਜਾ। ਬੋਲਾਂਗੇ ਨਾ?
ਸੱਠ।
ਸੱਠ, ਪੰਜ ਸੌ ਸੱਠ ਰੁਪਏ ਬੋਲਦਾ ਕੋਈ?
ਤੇ ਬਾਈ ਨੂੰ ਇੱਕ ਨਹੀਂ ਦਾਲ ਆ ਗਿਆ ਬਾਈ ਵਧੀਆ।
ਪੰਜ ਸੌ ਸੱਠ ਕੱਲ੍ਹ ਦਾ ਵੀਰ ਹੈ ਇਹ, ਇਹ ਕੱਲ੍ਹ ਦਾ ਵੀਰ ਹੈ।
ਲੈ ਬਾਈ, ਪੰਜ ਸੌ ਤੇ ਸੱਠ ਰੁਪਈਏ। ਗਾਹ ਗੂਹ ਚੰਗਾ ਬਾਈ ਅੱਜ ਤੇ ਰੇਟ ਵੀ ਜਿਹੜਾ ਚੰਗਾ ਲੱਗੀ ਜਾਂਦਾ ਹੈਗਾ ਹਨਾ। ਤੀਸਰੇ ਨਗ ਦਾ ਰੇਟ ਵੇਖ ਕੇ ਬਾਈ, ਬਾਕੀ ਤੂੜੀ ਅੱਜ ਜਿਹੜੀ ਚੰਗੀ ਆਈ ਆ। ਤੇ ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤੇ ਨਾਲੇ ਵੀਡੀਓ ਨੂੰ ਸ਼ੇਅਰ ਵੀ ਅੱਗੇ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਚੱਲੀ ਜਾਂਦਾ।
ਅੰਦਰ
ਕਿਹਦੀ ਹੈ?
ਆਵੇ
ਅਰੇ ਸਾਹਿਬ ਜੀ ਪਿੰਡੋਂ ਕੇ ਇੱਥੋਂ ਬਿੱਕਰ ਭਾਊ
ਹੈ
ਦੂਸਰਿਆਂ ਕੋਲੇ ਤਾਂ ਟਰੈਕਟਰ ਹੈਗੇ ਆ।
ਜਾਏਗਾ ਕਿੱਥੇ? ਟਿੱਬੀ ਸਿੰਧ ਮਾ ਟੱਪ ਕੇ ਟਿੱਬੀ ਲਾਇਆ ਹੋਊਗਾ ਬਾਈ।
ਸੰਧਵਾਂ ਦੇ ਨਾਲ ਹੀ ਪਰੋਂ।
ਬੋਲੋ ਜੀ। ਚਾਰ ਸੌ, ਚਾਰ ਸੌ, ਸਾਢੇ ਚਾਰ ਸੌ ਜੀ, ਪਝੱਤਰ ਰੁਪਏ ਜੀ, ਅੱਸੀ ਰੁਪਏ ਜੀ, ਪੰਜ ਸੌ ਰੁਪਿਆ, ਪੰਜ ਸੌ ਬੋਲੋਗੇ ਨਾ?
ਸਾਢੇ ਚਾਰ ਸੌ, ਅੱਸੀ ਰੁਪਏ,
ਪੰਜ ਰੁਪਏ ਜੀ, ਪੰਜ ਸੌ ਪੰਜ ਬੋਲਦਾ ਕੋਈ? ਪੰਜ ਸੌ ਪੰਜ ਰੁਪਏ ਬਾਈ ਨਹੀਂ ਵੇਚਣੀ।
ਲੈ ਬਾਈ, ਤੀਸਰੇ ਨਗ ਦਾ ਰੇਟ ਲੱਗਿਆ ਸੀ ਬਈ ਪੰਜ ਸੌ ਤੇ ਪੰਜ ਰੁਪਈਏ, ਕਹਿੰਦੇ ਨਹੀਂ ਵੇਚਣੀ ਬਈ। ਤੂੜੀ ਵਧੀਆ ਸੀਗੀ, ਫਿਰ ਵੀ ਜਿਹੜਾ ਰੇਟ ਪੰਜ ਸੌ ਤੇ ਪੰਜ ਰੁਪਈਏ ਲੱਗਿਆ ਸੀਗਾ।
ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਚਾਰ ਸੌ। ਟਿੱਬੀ ਜਾਏਗਾ ਟਿੱਬੀ ਅਸਲ ਮੈਂ ਆਪਣੇ ਨਾਲ ਹੀ ਆ ਜਾੜੂਗਾ ਬਾਈ। ਸਾਢੇ ਚਾਰ ਸੌ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਸਾਢੇ ਪੰਜ ਸੌ ਬੋਲਾਂਗੇ ਨੇ?
ਅੱਸੀ ਰੁਪਏ,
ਸਾਢੇ ਪੰਜ ਸੌ ਬਾਈ ਇੱਥੇ ਹੀ ਲਾਉਣੀ ਨੇੜੇ।
ਲੈ ਬਾਈ, ਤੂੜੀ ਇਹ ਵੀ ਚੰਗੀ ਸੀ ਬਾਈ, ਸਾਢੇ ਚਾਰ ਸੌ ਤੋਂ ਲੈ ਕੇ ਤੇ ਸਾਢੇ ਪੰਜ ਸੌ ਤੱਕ ਜਿਹੜਾ ਰੇਟ ਜਾ ਵੜਿਆ ਬਾਈ। ਲੈ ਵੀ ਇੰਨੇ ਕੁ ਨਗਾਂ ਦੀ ਬੋਲੀ ਹੋ ਗਈ ਤੇ ਇੰਨੇ ਕੁ ਨਗ ਜਿਹੜੇ ਰਹਿ ਗਏ। ਤੂੜੀ ਚੰਗੀ ਲੱਗਦੀ ਆ ਬਾਈ।
ਐਂ ਨਿਕਲੂ ਬਾਈ ਸਾਰੀ। ਬੋਲੋ ਜੀ। ਸਾਢੇ ਚਾਰ ਸੌ ਜੀ, ਪੰਜ ਸੌ ਰੁਪਈਆ ਜੀ, ਪੰਜ, ਦਸ, ਪੰਦਰਾਂ, ਵੀਹ, ਕਿੱਥੇ ਜਾਣੀ ਬਾਈ? ਵੀਹ, ਪੰਜ ਸੌ ਵੀਹ ਰੁਪਏ ਬੋਲਣਾ ਬਾਈ ਕਿਨੇ? ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪੰਜ ਸੌ ਸੱਤਰ ਬੋਲਾਂਗੇ ਨਾ? ਪੰਜ ਸੌ ਸੱਤਰ ਰੁਪਏ ਬਾਈ ਜੀ। ਰੇਟ ਕਹਿੰਦੇ ਉਰਲੇ ਕਿੱਥੇ ਕਿ
ਲੈ ਬਾਈ, ਪੰਜ ਸੌ ਤੇ ਸੱਤਰ ਰੁਪਈਏ ਬਈ, ਇਹ ਵੀ ਛੇ ਸੌ ਤੱਕ ਜਿਹੜਾ ਪਹੁੰਚ ਗਿਆ। ਇੱਕ ਅੱਧਾ ਨਗ ਜਿਹੜਾ ਛੇ ਸੌ ਤੱਕ ਅੱਜ ਫੇਰ ਜਾ ਸਕਦਾ ਹੈਗਾ ਜੀ। ਤੇ ਬਾਈ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਟੌਪ ਦਾ ਰੇਟ ਕੀ ਚੱਲੀ ਜਾਂਦਾ। ਇੱਥੇ ਜਿਹੜਾ ਕੱਲ੍ਹ ਦਾ ਰੇਟ ਚੌਦਾਂ ਆ, ਸੌਰੀ, ਚੌਵੀ ਤਰੀਕ ਦਾ ਕੱਲ੍ਹ ਦਾ ਰੇਟ ਜਿਹੜਾ ਛੇ ਸੌ ਤੇ ਦਸ ਰੁਪਈਏ ਗਿਆ ਸੀ।
ਹਾਂਜੀ ਬੋਲੋ। ਚਾਰ ਸੌ ਪੰਜ ਦਸ
ਸਾਢੇ ਚਾਰ ਸੌ ਰੱਖਾਂ।
ਪੰਜ ਸੌ ਪੰਜ ਦਸ ਪੰਜ ਸੌ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਸਾਢੇ ਪੰਜ ਸੌ ਪਚਵੰਜਾ ਪੰਜ ਸੌ ਪਚਵੰਜਾ ਬੋਲਾਂਗੇ ਨਾ।
ਪੰਜ ਪੁੱਛ
ਪੰਜ ਸੌ ਪਚਵੰਜਾ ਰੁਪਏ ਬਾਈ ਸੰਨਵੀਂ।
ਲੈ ਬਾਈ, ਇਹ ਵੀ ਜਿਹੜਾ ਰੇਟ ਇਹਦਾ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਤੇ ਪਚਵੰਜਾ ਰੁਪਏ ਤੱਕ ਜਿਹੜਾ ਠੀਕ ਜਿਹਾ ਰੇਟ, ਜਿਹੜਾ ਵਧੀਆ ਰੇਟ ਹੈ, ਟੌਪ ਦਾ ਰੇਟ ਲੱਗ ਗਿਆ ਜੀ। ਚਾਰ ਨਗ ਰਹਿ ਗਏ ਬਾਈ। ਲਓ ਜੀ, ਲੈ ਬਾਈ, ਸੱਤ ਅੱਠ ਕੁਇੰਟਲ ਹੋ ਸਕਦੀ ਹੈ।
ਆ ਬੋਲੋ ਵੀ ਇਹਦੇ ਦੋ ਸੌ ਦਾ ਬਣਾ ਦੇ ਲਾ ਕੇ ਬਹਿ ਗਏ। ਦੋ ਸੌ ਰੁਪਿਆ ਨਹੀਂ ਪਸ਼ੂ ਪਾਵਾਂਗੇ। ਦੋ ਸੌ ਪੰਜ ਦੋ ਸੌ ਪੰਜ ਪੱਚੀ ਢਾਈ ਸੌ ਸੱਠ ਸੱਤਰ ਅੱਸੀ ਨੱਬੇ ਤਿੰਨ ਸੌ ਪੰਜ ਪੰਦਰਾਂ ਪਚਵੰਜਾ ਪੈਂਹਠ ਪਝੱਤਰ ਪਚਾਸੀ ਨੱਬੇ ਤਿੰਨ ਸੌ ਨੱਬੇ ਬੋਲਾਂਗੇ।
ਤੀਹ ਪਚਵੰਜਾ ਤਿੰਨ ਸੌ ਕਰ ਸਾਢੇ ਤਿੰਨ ਸੌ ਰੱਖ। ਸੱਠ ਸੱਤਰ ਅੱਸੀ ਨੱਬੇ
ਤਿੰਨ ਸੌ ਨੱਬੇ ਰੁਪਏ। ਕਿੱਧਰ ਗਿਆ ਬਾਈ?
ਲੈ ਬਾਈ, ਤਿੰਨ ਸੌ ਤੇ ਨੱਬੇ ਰੁਪਏ ਰੇਟ, ਤਿੰਨ ਸੌ ਤੇ ਨੱਬੇ ਰੁਪਏ ਰੇਟ ਲੱਗ ਗਿਆ। ਦੋ ਸੌ ਤੋਂ ਲੈ ਕੇ ਤਿੰਨ ਸੌ ਤੇ ਨੱਬੇ ਰੁਪਏ ਤੱਕ ਜਿਹੜਾ ਰੇਟ ਲੱਗਿਆ ਬਾਈ। ਲਓ ਜੀ, ਹੁਣ ਇਹ ਅੱਜ ਵੇਖੋ ਬਾਈ ਕਿੰਨੇ ਕੁਇੰਟਲ ਹੋ ਸਕਦੀ ਹੈ ਤੂੜੀ ਜਿਹੜੀ ਇਹ ਚ ਅੱਠ ਨੌ ਕੁਇੰਟਲ ਹੋ ਸਕਦੀ ਹੈ ਬਾਈ, ਵੱਧ ਤੋਂ ਵੱਧ ਦਸ ਕੁਇੰਟਲ, ਜ਼ਿਆਦਾ ਨਹੀਂ। ਆਹ ਤੂੜੀ ਵੀ ਠੀਕ ਆ ਬਾਈ।
ਕਿਹਦੀ ਆ ਬਾਈ? ਅੰਦਰ ਦੀ। ਬੋਲੋ ਜੀ। ਚਾਰ ਸੌ ਚਾਰ ਸੌ ਚਾਰ ਸੌ ਬੋਲਾਂਗੇ ਨਾ।
ਪੰਜ ਕਰ।
ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਸਾਢੇ ਚਾਰ ਸੌ ਪਚਵੰਜਾ ਸੱਠ ਚਾਰ ਸੌ ਸੱਠ ਪੈਂਹਠ ਸੱਤਰ ਪਝੱਤਰ ਚਾਰ ਸੌ ਪਝੱਤਰ ਅੱਸੀ ਪਚਾਸੀ ਨੱਬੇ ਪੰਜ ਸੌ ਪੰਜ ਸੌ ਬੋਲਾਂਗੇ। ਆ ਜਾ ਬਾਈ।
ਕਿਹਦੀ ਚੱਲੀ ਬਾਈ?
ਲੈ ਬਾਈ, ਪੰਜ ਸੌ ਰੁਪਈਆ ਜਿਹੜਾ ਰੇਟ ਲੱਗ ਗਿਆ ਬਾਈ, ਪੂਰਾ ਪੰਜ ਸੌ ਚੱਕ। ਤੇ ਲਓ ਜੀ, ਦੋ ਨਗ ਰਹਿ ਗਏ ਲਾਸਟ, ਇਹਨਾਂ ਦਾ ਰੇਟ ਬਣ ਸਕਦਾ ਬਾਈ।
ਅੱਠ ਪੰਨਾ ਮੈਂ ਸੌ ਰੁਪਏ ਥੋੜਾ ਇੱਥੇ ਵਿਹਲਾ ਫਿਰਦਾ ਰਹਿਣਾ।
ਇਹਨੂੰ ਲੈ ਜਾਂਦਾ ਕੌਣ ਇਹਨੂੰ?
ਹਾਂ, ਖਾਣਾ ਕਿਹਦੀ ਆ ਬਾਈ?
ਹਾਂ, ਆਪਣੀ ਹੈ। ਜਾਊਗਾ ਪੁੱਛ।
ਅੰਦਰ ਦੀ ਟਿੱਬੀ ਜਾਓਗੇ ਸੰਧਵਾਂ ਦੇ ਨਾਲ ਆ ਪਰਲੇ ਪਾਸੇ,
ਹਾਂ, ਜਾਵੇਗਾ। ਹਾਂ ਵੀ ਟਿੱਬੀ। ਜਿਸ ਬਾਬੇ ਰੋਡੇ ਸਹੀ ਜਗ੍ਹਾ।
ਉਹਦੇ ਨਾਲ ਦੀ ਸੜਕ ਮੁੜੂਗੀ।
ਹਾਂ, ਇਹ ਤਾਂ ਬੋਲਾਂਗੇ ਨਹੀਂ ਬੋਲਦੇ।
ਬੋਲੋ ਬੋਲੋ। ਚਾਰ ਸੌ, ਪੰਜ ਸੌ, ਪੰਜ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੰਜ ਸੌ ਵੀਹ ਰੁਪਏ।
ਪੰਜ ਸੌ ਯਾਰ, ਪੰਜ ਕਰ ਦੇ,
ਬੋਲਾਂਗੇ ਨਾ?
ਚੱਲ ਵੀ
ਪੰਜ ਸੌ ਵੀਹ ਰੁਪਏ ਬਾਈ।
ਸੌ ਰੁਪਏ ਲੈ ਲਾ।
ਲੈ ਬਾਈ, ਪੰਜ ਸੌ ਤੇ ਵੀਹ ਰੁਪਏ, ਚਾਰ ਸੌ ਤੋਂ ਲੈ ਕੇ ਪੰਜ ਸੌ ਤੇ ਵੀਹ ਰੁਪਏ ਰੇਟ ਲੱਗਿਆ। ਚੰਗੀ ਤੂੜੀ ਸੀਗੀ ਬਾਈ। ਕੀ ਹਾਲ ਆ ਬਾਈ? ਹੋਰ ਠੀਕ ਠਾਕ? ਹੋਰ ਦੱਸ। ਆ ਗਿਆ ਬੋਲੀ ਲਾ ਲਾ ਕਰ ਦਗੇ ਮਾੜਾ ਜਿਹਾ, ਖਤਮ ਕਰ ਦੇ ਗੱਲ।
ਕਿਹਦੀ ਆ ਵੀਰੇ? ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ,
ਪੰਜ ਸੌ,
ਪੰਜ ਸੌ ਇੱਧਰ ਆ ਬਈ। ਪੰਜ, ਦਸ, ਪੰਦਰਾਂ, ਪੰਜ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੰਜ ਸੌ ਤੀਹ ਰੁਪਏ।
ਪੰਦਰਾਂ,
ਬੋਲਾਂਗੇ ਨਾ? ਪੰਜ ਸੌ ਤੀਹ ਰੁਪਏ ਬਾਈ ਜੀ।
ਲੈ ਬਈ, ਪੰਜ ਲਾਸਟ ਨਗ ਦਾ ਰੇਟ ਲੱਗ ਗਿਆ ਪੰਜ ਸੌ ਤੇ ਤੀਹ ਰੁਪਏ ਬਾਈ। ਰੇਟ ਜਿਹੜਾ ਅੱਜ ਟੌਪ ਦਾ ਰੇਟ ਦੱਸ ਗਏ ਬਾਈ, ਜਿਹੜਾ ਟੌਪ ਦਾ ਰੇਟ ਅੱਜ ਚੱਲਿਆ ਪੰਜ ਸੌ ਤੇ ਪੰਜ ਸੌ ਤੇ ਪਝੱਤਰ ਰੁਪਏ ਤੱਕ ਜਿਹੜਾ ਟੌਪ ਦਾ ਰੇਟ ਅੱਜ ਚੱਲਿਆ ਹੈਗਾ ਹਨਾ। ਤੇ ਲਓ ਬਾਈ, ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਰੇਟ ਅੱਜ ਚੱਲਿਆ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਜਿਹੜਾ ਚੱਲਿਆ ਬਾਈ। ਮਿਲਦੇ ਆ ਕੱਲ ਦੀ ਵੀਡੀਓ 'ਚ ਬਾਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ ਜੀ।